ਸਤਿ ਸ਼੍ਰੀ ਅਕਾਲ ਜੀ। ਕੋਮਲ ਦੀ ਸੱਸ ਗੁੱਸੇ ਨਾਲ ਭਰੀ ਸਿੱਧਾ ਕੋਮਲ ਦੇ ਕਮਰੇ 'ਚ ਗਈ। ਉਹਨੇ ਵੇਖਿਆ ਕਿ ਕੋਮਲ ਬੈੱਡ 'ਤੇ ਲੇਟੀ ਹੋਈ ਸੀ, ਉਹਦੀਆਂ ਅੱਖਾਂ ਬੰਦ ਆ। ਇਹ ਵੇਖ ਕੇ ਸੱਸ ਉੱਚੀ ਆਵਾਜ਼ ਵਿੱਚ ਬੋਲੀ, "ਕੋਮਲ, ਤੂੰ ਹਜੇ ਤੱਕ ਸੁੱਤੀ ਆ? ਮੈਂ ਕੱਲ੍ਹ ਤੈਨੂੰ ਕਿਹਾ ਸੀ ਨਾ ਕਿ ਕੱਲ੍ਹ ਸਵੇਰੇ ਨਾਸ਼ਤੇ 'ਚ ਪਕੌੜੇ ਬਣਾ ਦੀਂ, ਫਿਰ ਕਿਉਂ ਨਹੀਂ ਬਣਾਏ ਤੂੰ?" ਕੋਮਲ ਨੇ ਹੌਲੀ ਜਿਹੀ ਅੱਖ ਖੋਲ੍ਹੀ। ਉਹਦਾ ਚਿਹਰਾ ਪੀਲਾ ਪੈ ਗਿਆ ਸੀ ਤੇ ਮੱਥਾ ਤਪ ਰਿਹਾ ਸੀ। ਥੱਕੀ ਹੋਈ ਆਵਾਜ਼ 'ਚ ਬੋਲੀ, "ਮਾਂ ਜੀ, ਅੱਜ ਮੇਰੀ ਸਿਹਤ ਬਹੁਤ ਖਰਾਬ ਆ, ਮੈਨੂੰ ਬੁਖਾਰ ਆ, ਕੱਲ੍ਹ ਬਣਾ ਦੂੰਗੀ। ਪਲੀਜ਼ ਅੱਜ ਤੁਸੀਂ ਕੁਝ ਬਣਾ ਲਓ।" ਤਾਂ ਸੱਸ ਇਹ ਸੁਣ ਕੇ ਹੋਰ ਭੜਕ ਗਈ ਤੇ ਗੁੱਸੇ 'ਚ ਪੈਰ ਪਟਕਦੇ ਹੋਏ ਸਿੱਧਾ ਆਪਣੇ ਮੁੰਡੇ ਆਕਾਸ਼ ਦੇ ਕੋਲ ਪਹੁੰਚੀ ਤੇ ਤਿੱਖੇ ਲਫ਼ਜ਼ਾਂ 'ਚ ਬੋਲੀ, "ਆਕਾਸ਼, ਤੇਰੀ ਘਰਵਾਲੀ ਬਿਮਾਰ ਨਹੀਂ ਆ, ਸਿਰਫ ਡਰਾਮੇ ਕਰਦੀ ਆ। ਉਹਨੂੰ ਦੋ ਥੱਪੜ ਮਾਰ ਤੇ ਉਹਦੀ ਗੁੱਤ ਫੜ ਤੇ ਉਹਨੂੰ ਰਸੋਈ 'ਚ ਲੈ ਜਾ, ਫਿਰ ਹੀ ਸਮਝੂਗੀ ਕਿ ਉਹਦੇ ਪੇਕੇ ਨਹੀਂ ਸਹੁਰੇ ਆ।" ਇਹ ਸੁਣ ਕੇ ਆਕਾਸ਼ ਬਿਨਾਂ ਕੁਝ ਸੋਚੇ ਸਮਝੇ ਗੁੱਸੇ 'ਚ ਕੋਮਲ ਦੇ ਕਮਰੇ ਵੱਲ ਗਿਆ। ਜਿਵੇਂ ਹੀ ਉਹਨੇ ਦਰਵਾਜ਼ਾ ਖੋਲ੍ਹਿਆ, ਉਹਦੇ ਕਦਮ ਰੁਕ ਗਏ। ਸਾਹਮਣੇ ਦਾ ਮੰਜ਼ਰ ਵੇਖਿਆ ਤਾਂ ਸੁੰਨ ਰਹਿ ਗਿਆ। ਕੋਮਲ ਸੱਚਮੁੱਚ ਬਿਮਾਰ ਸੀ। ਉਹਦਾ ਪੂਰਾ ਸਰੀਰ ਤਪ ਰਿਹਾ ਸੀ, ਚਿਹਰਾ ਪੀਲਾ ਪਿਆ ਸੀ ਤੇ ਅੱਖਾਂ 'ਚ ਅੱਥਰੂ ਸੀ। ਉਹ ਕੰਬਦੀ ਹੋਈ ਚੁੱਪਚਾਪ ਬਿਸਤਰੇ 'ਤੇ ਲੇਟੀ ਸੀ। ਬਾਹਰ ਹਜੇ ਵੀ ਉਹਦੀ ਸੱਸ ਦੇ ਭੜਕਾਉਣ ਦੀ ਆਵਾਜ਼ ਆ ਰਹੀ ਸੀ, "ਬਹੂ ਨੂੰ ਕੰਮ ਕਰਨਾ ਚਾਹੀਦਾ ਆ, ਇਹ ਬਹਾਨੇ ਸਹੁਰੇ ਘਰ ਨਹੀਂ ਚੱਲਦੇ।" ਇਹ ਦ੍ਰਿਸ਼ ਵੇਖ ਕੇ ਆਕਾਸ਼ ਦੇ ਚਿਹਰੇ ਦੇ ਭਾਵ ਬਦਲ ਗਏ। ਸੱਸ ਉੱਚੀ ਆਵਾਜ਼ ਵਿੱਚ ਬੋਲੀ, "ਕੀ ਬਹੂ ਦੇ ਹੁੰਦਿਆਂ ਮੈਨੂੰ ਖੁਦ ਨਾਸ਼ਤਾ ਬਣਾਉਣਾ ਪਊਗਾ? ਮੈਂ ਕੱਲ੍ਹ ਹੀ ਪਕੌੜਿਆਂ ਦੀ ਫਰਮਾਇਸ਼ ਕੀਤੀ ਸੀ ਤੇ ਹੁਣ ਇਹ ਬਿਮਾਰੀ ਦਾ ਬਹਾਨਾ ਕਰਕੇ ਬਹਿ ਗਈ ਆ ਤਾਂ ਕਿ ਬਣਾਉਣੇ ਨਾ ਪੈਣ।" ਕੋਮਲ ਦੀ ਹਾਲਤ ਵੇਖ ਕੇ ਆਕਾਸ਼ ਦਾ ਦਿਲ ਪਿਘਲ ਗਿਆ। ਉਹ ਗੁੱਸੇ ਤੇ ਚਿੰਤਾ ਨਾਲ ਬੋਲਿਆ, "ਕੋਮਲ, ਚਾਹੇ ਕੁਝ ਵੀ ਹੋ ਜਾਵੇ, ਤੂੰ ਰਸੋਈ 'ਚ ਨਹੀਂ ਜਾਏਂਗੀ।" ਇਹ ਗੱਲ ਜਦੋਂ ਮਾਂ ਨੇ ਸੁਣੀ ਤਾਂ ਉਹ ਗੁੱਸੇ 'ਚ ਤਿਲਮਿਲਾਉਂਦੀ ਹੋਈ ਤੇਜ਼ੀ ਨਾਲ ਕਮਰੇ ਵੱਲ ਆਈ ਤੇ ਬੋਲੀ, "ਇਹ ਕੀ ਬਕਵਾਸ ਕਰ ਰਿਹਾ ਹੈ ਆਕਾਸ਼? ਮੈਂ ਕਿਹਾ ਸੀ ਨਾ ਕਿ ਇਹਨੂੰ ਖਿੱਚ ਕੇ ਰਸੋਈ 'ਚ ਲੈ ਕੇ ਜਾ, ਤੇ ਤੂੰ ਉਲਟਾ ਇਹਨੂੰ ਮਨ੍ਹਾ ਕਰ ਰਿਹਾ ਆ। ਤੇਰਾ ਦਿਮਾਗ ਤਾਂ ਠੀਕ ਆ ਨਾ?" ਆਕਾਸ਼ ਨੇ ਸ਼ਾਂਤ ਪਰ ਕਠੋਰ ਆਵਾਜ਼ ਵਿੱਚ ਕਿਹਾ ਕਿ ਜਦੋਂ ਤੁਹਾਡੀ ਸਿਹਤ ਖਰਾਬ ਹੁੰਦੀ ਸੀ ਤੇ ਦਾਦੀ ਜ਼ਬਰਦਸਤੀ ਤੁਹਾਡੇ ਕੋਲੋਂ ਕੰਮ ਕਰਵਾਉਂਦੀ ਸੀ ਤਾਂ ਤੁਹਾਨੂੰ ਕਿੰਨੀ ਤਕਲੀਫ ਹੁੰਦੀ ਸੀ ਨਾ?
ਤੁਸੀਂ ਖੁਦ ਇਹ ਸਭ ਕੁਝ ਝੱਲਿਆ ਆ, ਤਾਂ ਹੁਣ ਉਹ ਸਾਰਾ ਕੁਝ ਕੋਮਲ ਦੇ ਨਾਲ ਕਿਉਂ ਕਰਦੇ ਹੋ?" ਤਾਂ ਮਾਂ ਤਾੜੀ ਵਜਾਉਂਦੇ ਹੋਏ ਬੋਲੀ, "ਵਾਹ ਪੁੱਤ ਵਾਹ, ਅੱਜ ਤੂੰ ਸਾਬਤ ਕਰ ਹੀ ਦਿੱਤਾ ਕਿ ਤੂੰ ਆਪਣੀ ਪਤਨੀ ਦਾ ਗੁਲਾਮ ਆ।" ਆਕਾਸ਼ ਨੇ ਬਿਨਾਂ ਝੁਕੇ ਹਲਕੀ ਮੁਸਕਾਨ ਦੇ ਤਿੱਖੇ ਵਿਅੰਗ ਨਾਲ ਜਵਾਬ ਦਿੱਤਾ ਕਿ ਜਦੋਂ ਪਾਪਾ ਤੁਹਾਡੀ ਸਿਹਤ ਖਰਾਬ 'ਚ ਤੁਹਾਡਾ ਖਿਆਲ ਰੱਖਦੇ ਸੀ, ਤਾਂ ਕੀ ਉਹ ਵੀ ਤੁਹਾਡੇ ਗੁਲਾਮ ਸੀ? ਹੁਣ ਆਕਾਸ਼ ਦੀ ਚੁੱਪੀ ਟੁੱਟ ਚੁੱਕੀ ਸੀ। ਉਹਦੀ ਆਵਾਜ਼ 'ਚ ਹੁਣ ਗੁੱਸਾ ਸੀ। ਘਰ 'ਚ ਬਹਿਸ ਦੀਆਂ ਆਵਾਜ਼ਾਂ ਸੁਣ ਕੇ ਆਕਾਸ਼ ਦੇ ਪਿਤਾ ਜੀ ਵੀ ਉੱਥੇ ਆ ਗਏ। ਹਾਲਾਤ ਨੂੰ ਸਮਝਦੇ ਹੋਏ ਉਹਨਾਂ ਨੇ ਗੁੱਸੇ 'ਚ ਕਿਹਾ, "ਭਾਗਵਾਨੇ, ਜਰਾ ਬਾਹਰ ਤਾਂ ਆ।" ਆਕਾਸ਼ ਦੀ ਮਾਂ ਥੋੜ੍ਹਾ ਜਿਹਾ ਖਿਝੀ, ਪਰ ਕੁਝ ਕਹੇ ਬਿਨਾਂ ਕਮਰੇ ਤੋਂ ਬਾਹਰ ਨਿਕਲ ਗਈ। ਉਹਦੇ ਪਿੱਛੇ ਪਿੱਛੇ ਆਕਾਸ਼ ਵੀ ਦਰਵਾਜ਼ੇ ਤੱਕ ਆ ਗਿਆ। ਕਮਰੇ 'ਚ ਸਿਰਫ ਕੋਮਲ ਸੀ। ਉਹਦੀਆਂ ਅੱਖਾਂ 'ਚੋਂ ਅੱਥਰੂ ਵਹਿ ਰਹੇ ਸੀ। ਉਹ ਬਿਸਤਰੇ ਤੇ ਪਈ ਪਈ ਸੋਚ ਰਹੀ ਸੀ ਕਿ ਪਹਿਲੀ ਵਾਰ ਬਿਮਾਰ ਪੈਣ ਤੇ ਮਾਂ ਜੀ ਮੇਰੇ ਨਾਲ ਇਹੋ ਜਿਹਾ ਵਿਵਹਾਰ ਕਰ ਰਹੀ ਆ। ਮੈਂ ਤਾਂ ਇੰਨੇ ਸਾਲਾਂ ਤੋਂ ਉਹਨਾਂ ਦੀ ਸੇਵਾ 'ਚ ਲੱਗੀ ਆ, ਹਰ ਆਦੇਸ਼ ਤੇ ਬਿਨਾਂ ਸਵਾਲ ਖੜੀ ਰਹੀ, ਪਰ ਅੱਜ ਜਦੋਂ ਮੈਨੂੰ ਸਹਾਰੇ ਦੀ ਲੋੜ ਆ ਤਾਂ ਉਹਨਾਂ ਕੋਲੋਂ ਬੇਗਾਨਿਆਂ ਵਰਗਾ ਸਲੂਕ ਮਿਲ ਰਿਹਾ ਆ। ਆਕਾਸ਼ ਦੇ ਪਾਪਾ ਗੁੱਸੇ 'ਚ ਉਹਦੀ ਮਾਂ ਨੂੰ ਬੋਲੇ, "ਆਕਾਸ਼ ਦੀ ਮਾਂ, ਇਹ ਸਭ ਕੀ ਤਮਾਸ਼ਾ ਕਰਨ ਡਈ ਆ ਤੂੰ? ਜੋ ਕੁਝ ਤੂੰ ਆਪਣੀ ਸੱਸ ਕੋਲੋਂ ਝੱਲਿਆ ਆ, ਹੁਣ ਉਹ ਸਾਰਾ ਕੁਝ ਤੂੰ ਆਪਣੀ ਬਹੂ ਦੇ ਨਾਲ ਕਰਨ ਲੱਗੀ ਆ?" ਤਾਂ ਆਕਾਸ਼ ਦੀ ਮਾਂ ਨੇ ਗੁੱਸੇ 'ਚ ਜਵਾਬ ਦਿੱਤਾ, "ਮੈਂ ਤਾਂ ਬਸ ਨਾਸ਼ਤਾ ਬਣਾਉਣ ਲਈ ਕਿਹਾ ਸੀ, ਬਿਮਾਰੀ ਦਾ ਬਹਾਨਾ ਕਰਕੇ ਬਹੂ ਬੈੱਡ ਤੇ ਪੈ ਗਈ ਆ।" ਤਾਂ ਆਕਾਸ਼ ਦੇ ਪਾਪਾ ਨੇ ਸਖਤ ਲਫ਼ਜ਼ਾਂ ਵਿੱਚ ਕਿਹਾ, "ਜੇ ਕੋਈ ਬਿਮਾਰ ਆ ਤਾਂ ਉਹਨੂੰ ਆਰਾਮ ਕਰਨ ਦੇਣਾ ਚਾਹੀਦਾ ਆ। ਬਹੂ ਕੋਈ ਮਸ਼ੀਨ ਨਹੀਂ ਆ ਜਿਹਨੂੰ ਬਿਨਾਂ ਰੁਕੇ ਕੰਮ ਤੇ ਲਗਾ ਕੇ ਰੱਖੇ।" ਇਹ ਸੁਣਦੇ ਹੀ ਆਕਾਸ਼ ਦੀ ਮਾਂ ਭੜਕ ਗਈ ਤੇ ਗੁੱਸੇ 'ਚ ਬੋਲੀ, "ਮੈਂ ਤੁਹਾਡੀ ਮਾਂ ਵਰਗੀ ਨਹੀਂ ਆ। ਜੇ ਮੈਂ ਉਹੋ ਜਿਹੀ ਬਣ ਗਈ ਨਾ, ਤਾਂ ਇਹ ਕੋਮਲ ਇੱਕ ਦਿਨ ਵੀ ਇਸ ਘਰ 'ਚ ਨਹੀਂ ਟਿਕੂਗੀ।" ਇੰਨਾ ਕਹਿ ਕੇ ਉਹ ਗੁੱਸੇ 'ਚ ਬੁੜਬੁੜਾਉਂਦੀ ਹੋਈ ਆਪਣੇ ਕਮਰੇ 'ਚ ਚਲੀ ਗਈ। ਤਾਂ ਆਕਾਸ਼ ਦੇ ਪਾਪਾ ਵੀ ਭਾਰੇ ਮਨ ਨਾਲ ਸਿਰ ਤੇ ਹੱਥ ਰੱਖ ਕੇ ਉੱਥੇ ਹੀ ਕੁਰਸੀ ਤੇ ਬਹਿ ਗਏ। ਉਧਰ ਆਕਾਸ਼ ਚੁੱਪਚਾਪ ਰਸੋਈ 'ਚ ਗਿਆ ਤੇ ਕੋਮਲ ਲਈ ਖਾਣਾ ਬਣਾਉਣ ਲੱਗਾ। ਥੋੜ੍ਹੀ ਦੇਰ ਬਾਅਦ ਆਕਾਸ਼ ਦੇ ਪਾਪਾ ਵੀ ਉੱਠੇ ਤੇ ਚੁੱਪਚਾਪ ਆਕਾਸ਼ ਦੀ ਮਦਦ ਕਰਨ ਲੱਗੇ। ਖਾਣਾ ਬਣਾਉਂਦੇ ਬਣਾਉਂਦੇ ਆਕਾਸ਼ ਦੇ ਪਾਪਾ ਦੀਆਂ ਅੱਖਾਂ ਦੇ ਸਾਹਮਣੇ ਉਹ ਪੁਰਾਣੇ ਦਿਨਾਂ ਦੀਆਂ ਧੁੰਦਲੀਆਂ ਯਾਦਾਂ ਆਉਣ ਲੱਗੀਆਂ। ਉਹਨਾਂ ਨੂੰ ਆਪਣਾ ਅਤੀਤ ਯਾਦ ਆਉਣ ਲੱਗਾ, ਕਿਵੇਂ ਉਹ ਸਾਲਾਂ ਤੱਕ ਆਪਣੀ ਮਾਂ ਤੇ ਪਤਨੀ ਦੇ 'ਚ ਪੀਸਦੇ ਰਹਿੰਦੇ ਸੀ। ਉਹਨਾਂ ਨੇ ਇੱਕ ਨਜ਼ਰ ਆਕਾਸ਼ ਤੇ ਪਾਈ। ਆਕਾਸ਼ ਚੁੱਪਚਾਪ, ਪਰ ਉਹਦੀਆਂ ਅੱਖਾਂ ਭਿੱਜੀਆਂ ਸੀ। ਉਹ ਹੌਲੀ ਜਿਹੀ ਬੋਲਿਆ, "ਪਾਪਾ, ਅੱਜ ਮਾਂ ਨੇ ਹੀ ਮੈਨੂੰ ਪਤਨੀ ਦਾ ਗੁਲਾਮ ਕਹਿ ਦਿੱਤਾ ਆ। ਕੀ ਪਤਨੀ ਦਾ ਖਿਆਲ ਰੱਖਣਾ ਗੁਲਾਮੀ ਹੁੰਦੀ ਆ?"
ਕੀ ਤੁਸੀਂ ਜਦੋਂ ਮਾਂ ਦੀ ਦੇਖਭਾਲ ਕਰਦੇ ਸੀ, ਜਦੋਂ ਉਹ ਬਿਮਾਰ ਪੈਂਦੀ ਸੀ, ਤਾਂ ਕੀ ਤੁਸੀਂ ਵੀ ਮਾਂ ਦੇ ਗੁਲਾਮ ਸੀ? ਕੀ ਪਤੀ ਪਤਨੀ ਦਾ ਇੱਕ ਦੂਜੇ ਦਾ ਸਾਥ ਨਿਭਾਉਣਾ ਤੇ ਦੇਖਭਾਲ ਕਰਨਾ ਕੋਈ ਗੁਨਾਹ ਹੁੰਦਾ ਆ?" ਇਹ ਸੁਣ ਕੇ ਆਕਾਸ਼ ਦੇ ਪਾਪਾ ਦੀਆਂ ਅੱਖਾਂ 'ਚ ਅੱਥਰੂ ਆ ਗਏ। ਉਹਨਾਂ ਨੇ ਕਿਹਾ, "ਪੁੱਤ, ਤੇਰਾ ਦਰਦ ਮੈਂ ਸਮਝ ਸਕਦਾ ਆਂ। ਕਦੀ ਮੈਂ ਵੀ ਆਪਣਿਆਂ ਦੇ ਵਿੱਚ ਬੇਵੱਸ ਸੀ ਤੇ ਅੱਜ ਉਹ ਕਹਾਣੀ ਫਿਰ ਤੋਂ ਦੁਹਰਾਈ ਜਾ ਰਹੀ ਆ।" ਘਰ ਦਾ ਮਾਹੌਲ ਇੱਕਦਮ ਖਰਾਬ ਹੋ ਗਿਆ ਆ। ਹਰ ਕੋਨੇ 'ਚ ਜਿਵੇਂ ਚੁੱਪੀ ਛਾ ਗਈ ਆ। ਕੋਮਲ ਦਾ ਮਨ ਪੂਰੀ ਤਰ੍ਹਾਂ ਟੁੱਟ ਚੁੱਕਾ ਸੀ। ਉਹਨੂੰ ਹੁਣ ਇਸ ਘਰ ਤੋਂ ਨਹੀਂ, ਬਲਕਿ ਇਸ ਰਿਸ਼ਤੇ ਤੋਂ ਹੀ ਡਰ ਲੱਗਣ ਲੱਗਾ ਸੀ। ਉਧਰ ਆਕਾਸ਼ ਆਪਣੀ ਮਾਂ ਦੀ ਛਵੀ ਨੂੰ ਲੈ ਕੇ ਅੰਦਰ ਹੀ ਅੰਦਰ ਟੁੱਟ ਰਿਹਾ ਸੀ। ਉਹ ਜਿਹਨੂੰ ਸਭ ਤੋਂ ਜ਼ਿਆਦਾ ਇੱਜ਼ਤ ਦਿੰਦਾ ਸੀ, ਉਹ ਹੁਣ ਉਹਦੀਆਂ ਨਜ਼ਰਾਂ 'ਚੋਂ ਡਿੱਗ ਰਹੀ ਸੀ। ਮਾਂ ਨੂੰ ਹੁਣ ਲੱਗਣ ਲੱਗਾ ਸੀ ਕਿ ਉਹਦਾ ਪਤੀ ਤੇ ਮੁੰਡਾ ਦੋਵੇਂ ਉਹਦੀ ਬਹੂ ਦੇ ਝੂਠੇ ਪਿਆਰ ਤੇ ਦਿਖਾਵੇ 'ਚ ਫਸ ਗਏ ਆ। 3 ਦਿਨ ਲੰਘ ਗਏ। ਰਸੋਈ ਦੀ ਜ਼ਿੰਮੇਵਾਰੀ ਆਕਾਸ਼ ਤੇ ਉਹਦੇ ਪਾਪਾ ਨੇ ਸੰਭਾਲੀ ਸੀ। ਆਕਾਸ਼ ਆਫਿਸ ਵੀ ਨਹੀਂ ਜਾ ਰਿਹਾ ਸੀ, ਕਿਉਂਕਿ ਉਹਨੂੰ ਡਰ ਸੀ ਕਿ ਕਿਤੇ ਉਹਦੀ ਗੈਰ ਮੌਜੂਦਗੀ 'ਚ ਮਾਂ ਕੋਮਲ ਦੇ ਨਾਲ ਕੁਝ ਗਲਤ ਨਾ ਕਰੇ। ਚੌਥੇ ਦਿਨ ਜਦੋਂ ਕੋਮਲ ਦੀ ਸਿਹਤ ਥੋੜ੍ਹੀ ਠੀਕ ਹੋਈ ਤਾਂ ਆਕਾਸ਼ ਫਿਰ ਤੋਂ ਆਫਿਸ ਜਾਣ ਲੱਗਾ ਤੇ ਉਹਦੇ ਪਾਪਾ ਵੀ ਆਪਣੇ ਦੋਸਤਾਂ ਨੂੰ ਮਿਲਣ ਚਲੇ ਗਏ। ਬਸ ਮਾਂ ਨੂੰ ਜਿਵੇਂ ਇਸੇ ਮੌਕੇ ਦੀ ਤਲਾਸ਼ ਸੀ। ਜਿਵੇਂ ਹੀ ਪਤੀ ਤੇ ਪੁੱਤ ਬਾਹਰ ਨਿਕਲੇ, ਉਹ ਸਿੱਧਾ ਕੋਮਲ ਤੇ ਵਰਸ ਪਈ ਤੇ ਕੌੜੇ ਸ਼ਬਦਾਂ 'ਚ ਬੋਲੀ, "ਤੂੰ ਮੇਰੇ ਮੁੰਡੇ ਤੇ ਪਤੀ ਨੂੰ ਆਪਣੇ ਵੱਸ 'ਚ ਕਰ ਲਿਆ ਆ, ਪਰ ਯਾਦ ਰੱਖੀਂ, ਮੈਂ ਤੈਨੂੰ ਚੈਨ ਨਾਲ ਨਹੀਂ ਜੀਣ ਦਊਂਗੀ।" ਕੋਮਲ ਨੇ ਹੱਥ ਜੋੜ ਕੇ ਕਿਹਾ, "ਮੰਮੀ ਜੀ, ਪਲੀਜ਼, ਘਰ 'ਚ ਸ਼ਾਂਤੀ ਜ਼ਰੂਰੀ ਆ। ਸਭ ਕੁਝ ਪਿਆਰ ਤੇ ਸਮਝਦਾਰੀ ਨਾਲ ਵੀ ਸੁਲਝਾਇਆ ਜਾ ਸਕਦਾ ਆ।" ਕੋਮਲ ਦੀ ਸੱਸ ਹੋਰ ਵੀ ਭੜਕ ਗਈ ਤੇ ਕਹਿਣ ਲੱਗੀ, "ਪਿਆਰ ਨਾਲ ਰਹਿਣ ਲਾਇਕ ਹੈ ਹੀ ਨਹੀਂ ਤੂੰ। ਮੇਰੇ ਪਤੀ ਤੇ ਮੁੰਡੇ ਨੂੰ ਮੇਰੇ ਖਿਲਾਫ ਕਰ ਦਿੱਤਾ ਆ। ਇਹ ਸਭ ਤੇਰੀ ਚਾਲ ਆ। ਹੁਣ ਤੈਨੂੰ ਵੀ ਚੈਨ ਨਾਲ ਨਹੀਂ ਰਹਿਣ ਦਊਂਗੀ।" ਉਸੇ ਵਕਤ ਕੋਮਲ ਦਾ ਸਹੁਰਾ ਅਚਾਨਕ ਆਪਣਾ ਮੋਬਾਈਲ ਲੈਣ ਘਰ ਆ ਗਿਆ ਤੇ ਦਰਵਾਜ਼ੇ ਤੇ ਪਹੁੰਚਦੇ ਹੀ ਉਹਨਾਂ ਨੇ ਆਕਾਸ਼ ਦੀ ਮਾਂ ਦੀ ਉੱਚੀ ਆਵਾਜ਼ ਸੁਣ ਲਈ। ਕੁਝ ਦੇਰ ਉੱਥੇ ਹੀ ਖੜ੍ਹੇ ਰਹੇ, ਫਿਰ ਇੱਕ ਗਹਿਰਾ ਸਾਹ ਲਿਆ ਤੇ ਮਨ ਵਿੱਚ ਸੋਚਣ ਲੱਗੇ ਕਿ ਸਾਡੇ ਰਿਸ਼ਤੇ 'ਚ ਹੁਣ ਸਿਰਫ ਜ਼ਹਿਰ ਹੀ ਬਚਿਆ ਆ। ਪਰ ਇਹ ਕੁਝ ਨਾ ਬੋਲੇ ਤੇ ਆਪਣਾ ਫੋਨ ਲੈ ਕੇ ਚਲੇ ਗਏ। ਸ਼ਾਮ ਨੂੰ ਜਦੋਂ ਆਕਾਸ਼ ਘਰ ਆਇਆ, ਉਹਦੇ ਚਿਹਰੇ ਤੇ ਆਫਿਸ ਦੇ ਕੰਮ ਦਾ ਤਣਾਅ ਤੇ ਥਕਾਨ ਸਾਫ਼ ਝਲਕ ਰਹੀ ਸੀ, ਪਰ ਫਿਰ ਵੀ ਉਹਦਾ ਮਨ ਘਰ ਆਉਣ ਨੂੰ ਨਹੀਂ ਕਰ ਰਿਹਾ ਸੀ। ਜਿਸ ਘਰ ਨੂੰ ਉਹਨੇ ਕਦੀ ਪਿਆਰ, ਸਕੂਨ ਤੇ ਆਪਣਾਪਨ ਸਮਝਿਆ ਸੀ, ਉਹ ਹੁਣ ਉਹਦੇ ਲਈ ਇੱਕ ਬੋਝ ਬਣਦਾ ਜਾ ਰਿਹਾ ਸੀ।
ਆਕਾਸ਼ ਦੇ ਪਾਪਾ ਨੇ ਉਹਨੂੰ ਆਪਣੇ ਕੋਲ ਬੁਲਾਇਆ ਤੇ ਸ਼ਾਂਤ ਆਵਾਜ਼ ਵਿੱਚ ਕਿਹਾ, "ਪੁੱਤ, ਮੈਂ ਇੱਕ ਫੈਸਲਾ ਕੀਤਾ ਆ, ਮੈਂ ਤੈਨੂੰ ਵੱਖ ਕਰ ਰਿਹਾ ਆ।" ਇਹ ਸੁਣ ਕੇ ਆਕਾਸ਼ ਦੀ ਮਾਂ ਹੈਰਾਨ ਰਹਿ ਗਈ, ਜਿਵੇਂ ਉਹਦੇ ਪੈਰਾਂ ਥੱਲੇ ਜ਼ਮੀਨ ਹੀ ਖਿਸਕ ਗਈ ਹੋਵੇ। ਆਕਾਸ਼ ਚੌਂਕਦੇ ਹੋਏ ਬੋਲਿਆ, "ਪਾਪਾ, ਇਹ ਤੁਸੀਂ ਕੀ ਕਹਿ ਰਹੇ ਹੋ? ਮੈਂ ਤੁਹਾਡਾ ਇਕਲੌਤਾ ਪੁੱਤ ਹਾਂ।" ਤਾਂ ਉਹਨੂੰ ਆਕਾਸ਼ ਦੇ ਪਾਪਾ ਨੇ ਜਵਾਬ ਦਿੱਤਾ, "ਪੁੱਤ, ਮੈਂ ਵੀ ਤੇਰੇ ਬਿਨਾਂ ਨਹੀਂ ਰਹਿਣਾ ਚਾਹੁੰਦਾ, ਪਰ ਘਰ 'ਚ ਸ਼ਾਂਤੀ ਰੱਖਣਾ ਸਭ ਤੋਂ ਜ਼ਰੂਰੀ ਆ। ਤੇਰੀ ਮਾਂ ਨੇ ਤਾਂ ਠਾਣ ਲਿਆ ਆ ਕਿ ਉਹ ਕੋਮਲ ਨੂੰ ਚੈਨ ਨਾਲ ਨਹੀਂ ਜੀਣ ਦਊਗੀ। ਹਰ ਵਕਤ ਉਹ ਨਿਗਰਾਨੀ ਵੀ ਨਹੀਂ ਰੱਖ ਸਕਦੇ ਉਹਦੀ। ਇਸ ਲਈ ਇਹੋ ਬਿਹਤਰ ਆ ਕਿ ਤੂੰ ਅਲੱਗ ਹੀ ਰਹੇ।" ਆਕਾਸ਼ ਦੀਆਂ ਅੱਖਾਂ ਭਰ ਆਈਆਂ। ਉਹਨੇ ਚੁੱਪਚਾਪ ਕੋਮਲ ਦਾ ਹੱਥ ਫੜਿਆ ਤੇ ਦੋਵੇਂ ਬਿਨਾਂ ਕੁਝ ਕਹੇ ਆਪਣਾ ਸਮਾਨ ਲੈ ਕੇ ਘਰੋਂ ਨਿਕਲ ਗਏ। ਆਕਾਸ਼ ਨੇ ਸ਼ਹਿਰ 'ਚ ਆਪਣੇ ਆਫਿਸ ਦੇ ਕੋਲ ਹੀ ਇੱਕ ਕਿਰਾਏ ਦਾ ਛੋਟਾ ਜਿਹਾ ਫਲੈਟ ਲੈ ਲਿਆ, ਜਿੱਥੇ ਹੁਣ ਉਹ, ਕੋਮਲ ਤੇ ਉਹਦਾ ਛੋਟਾ ਜਿਹਾ ਬੱਚਾ ਉਹਦੇ ਨਾਲ ਰਹਿੰਦੇ ਸੀ। ਚਾਹੇ ਘਰ ਛੋਟਾ ਸੀ, ਪਰ ਉਸ ਘਰ 'ਚ ਸ਼ਾਂਤੀ ਤੇ ਆਪਣਾਪਣ ਤੇ ਸਭ ਤੋਂ ਵੱਧ ਕੇ ਪਿਆਰ ਸੀ। ਹਰ ਦਿਨ ਕੋਮਲ ਦੀ ਮੁਸਕਰਾਹਟ ਤੇ ਬੱਚੇ ਦੀਆਂ ਕਿਲਕਾਰੀਆਂ ਤੇ ਆਕਾਸ਼ ਦੀ ਮੁਸਕਾਨ ਉਸ ਘਰ 'ਚ ਖੁਸ਼ੀ ਦਾ ਮਾਹੌਲ ਬਣਾ ਦਿੰਦੀ ਸੀ। ਇੱਧਰ ਆਕਾਸ਼ ਦੀ ਮਾਂ ਹੁਣ ਅਕਸਰ ਇਕੱਲੀ ਬੈਠੀ ਰਹਿੰਦੀ ਸੀ। ਨਾ ਕੋਈ ਗੱਲ ਕਰਨ ਵਾਲਾ ਸੀ ਤੇ ਨਾ ਹੀ ਕੋਈ ਉਹਦੀ ਸ਼ਿਕਾਇਤ ਸੁਣਨ ਵਾਲਾ ਸੀ। ਆਕਾਸ਼ ਦੇ ਪਾਪਾ ਹੁਣ ਪਹਿਲਾਂ ਵਰਗੇ ਨਹੀਂ ਰਹੇ। ਉਹ ਚੁੱਪਚਾਪ ਰਹਿੰਦੇ ਸੀ, ਆਪਣੀ ਹੀ ਦੁਨੀਆ 'ਚ ਗਵਾਚੇ ਰਹਿੰਦੇ ਸੀ। ਕਈ ਵਾਰ ਆਕਾਸ਼ ਦੀ ਮਾਂ ਰਸੋਈ 'ਚ ਇਕੱਲੀ ਚਾਹ ਬਣਾਉਂਦੇ ਹੋਏ ਉਦਾਸ ਹੋ ਜਾਂਦੀ ਤੇ ਮਨ ਹੀ ਮਨ ਸੋਚਦੀ ਕਿ ਕੀ ਮੈਂ ਸਹੀ ਕੀਤਾ ਆ। ਇੱਕ ਦਿਨ ਆਕਾਸ਼ ਦੇ ਪਾਪਾ ਨੇ ਆਪਣੀ ਚੁੱਪੀ ਤੋੜਦੇ ਹੋਏ ਹੌਲੀ ਜਿਹੀ ਪਰ ਸਖਤ ਲਫ਼ਜ਼ਾਂ 'ਚ ਕਿਹਾ, "ਭਾਗਵਾਨੇ, ਤੈਨੂੰ ਤੇਰੀ ਜਿੱਦ ਤੇ ਹੰਕਾਰ ਨੇ ਹੀ ਇਕੱਲਾ ਕਰ ਦਿੱਤਾ ਆ। ਜੇ ਤੂੰ ਬਹੂ ਨੂੰ ਆਪਣੀ ਧੀ ਬਣਾ ਕੇ ਰੱਖਦੀ ਤਾਂ ਅੱਜ ਇਹ ਘਰ ਵੀ ਖੁਸ਼ੀ ਨਾਲ, ਪਿਆਰ ਨਾਲ ਭਰਿਆ ਹੁੰਦਾ, ਠੀਕ ਵੈਸੇ ਹੀ ਜਿਵੇਂ ਕਦੀ ਹੋਇਆ ਕਰਦਾ ਸੀ।" ਆਕਾਸ਼ ਦੀ ਮਾਂ ਦੀਆਂ ਅੱਖਾਂ ਭਰ ਆਈਆਂ। ਉਹਦੇ ਹੱਥ ਵਿੱਚ ਫੜੀ ਚਾਹ ਦੀ ਪਿਆਲੀ ਕੰਬਣ ਲੱਗੀ। ਦਿਲ ਅੰਦਰ ਹੀ ਅੰਦਰ ਰੋ ਰਿਹਾ ਸੀ ਕਿ ਗਲਤੀ ਉਸੇ ਦੀ ਹੀ ਆ, ਪਰ ਹੁਣ ਸ਼ਾਇਦ ਬਹੁਤ ਦੇਰ ਹੋ ਚੁੱਕੀ ਸੀ। ਇਹ ਸੁਣ ਕੇ ਮਾਂ ਦੀਆਂ ਅੱਖਾਂ 'ਚ ਅੱਥਰੂ ਆ ਗਏ। ਉਹਨਾਂ ਨੇ ਭਰੀ ਆਵਾਜ਼ 'ਚ ਕਿਹਾ, "ਨਹੀਂ, ਹਜੇ ਦੇਰ ਨਹੀਂ ਹੋਈ। ਮੈਂ ਆਪਣੇ ਬੇਟੇ ਬਹੂ ਦੇ ਕੋਲ ਜਾਣਾ ਚਾਹੁੰਦੀ ਹਾਂ। ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ ਆ। ਮੈਂ ਆਪਣੀ ਬਹੂ ਕੋਲੋਂ ਮਾਫੀ ਮੰਗੂੰਗੀ। ਜੇ ਉਹ ਨਾ ਮੰਨੀ ਤਾਂ ਮੈਂ ਉਹਦੇ ਪੈਰਾਂ ਤੇ ਵੀ ਡਿੱਗ ਜਾਊਂਗੀ।" ਆਕਾਸ਼ ਦੇ ਪਾਪਾ ਨੂੰ ਇਹ ਸੁਣ ਕੇ ਬਹੁਤ ਰਾਹਤ ਮਿਲੀ। ਉਹਨਾਂ ਨੇ ਤੁਰੰਤ ਉੱਥੇ ਜਾਣ ਦਾ ਫੈਸਲਾ ਕੀਤਾ।
ਕੁਝ ਦੇਰ ਬਾਅਦ ਆਕਾਸ਼ ਦੀ ਮਾਂ ਤੇ ਉਹਦੇ ਪਾਪਾ ਆਕਾਸ਼ ਦੇ ਫਲੈਟ ਦੇ ਬਾਹਰ ਪਹੁੰਚ ਗਏ। ਆਕਾਸ਼ ਦੀ ਮਾਂ ਨੇ ਦਰਵਾਜ਼ੇ ਦੀ ਬੈਲ ਵਜਾਈ ਤਾਂ ਕੋਮਲ ਨੇ ਦਰਵਾਜ਼ਾ ਖੋਲ੍ਹਿਆ ਤੇ ਜਿਵੇਂ ਹੀ ਉਹਨੇ ਆਪਣੀ ਸੱਸ ਸਹੁਰੇ ਨੂੰ ਵੇਖਿਆ, ਉਹਦਾ ਚਿਹਰਾ ਖੁਸ਼ੀ ਨਾਲ ਖਿੜ ਉੱਠਿਆ। ਉਹਨੇ ਦੋਵਾਂ ਨੂੰ ਅੰਦਰ ਆਉਣ ਲਈ ਕਿਹਾ। ਆਕਾਸ਼ ਦੇ ਪਾਪਾ ਅੰਦਰ ਚਲੇ ਗਏ, ਪਰ ਆਕਾਸ਼ ਦੀ ਮਾਂ ਬਾਹਰ ਖੜ੍ਹੀ ਸੀ। ਕੋਮਲ ਨੇ ਹੈਰਾਨੀ ਨਾਲ ਪੁੱਛਿਆ, "ਕੀ ਹੋਇਆ ਮਾਂ ਜੀ, ਅੰਦਰ ਆਓ।" ਤਾਂ ਕੋਮਲ ਦੀ ਸੱਸ ਨੇ ਹੌਲੀ ਜਿਹੀ ਕਿਹਾ, "ਪੁੱਤ, ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ ਆ। ਤੂੰ ਮੇਰੇ ਨਾਲ ਘਰ ਚੱਲ, ਮੈਨੂੰ ਮਾਫ਼ ਕਰ ਦੇ।" ਤਾਂ ਉਦੋਂ ਹੀ ਆਕਾਸ਼ ਵੀ ਆਫਿਸ ਤੋਂ ਘਰ ਆ ਗਿਆ। ਆਪਣੇ ਮਾਂ-ਪਿਓ ਨੂੰ ਵੇਖ ਕੇ ਹੈਰਾਨ ਰਹਿ ਗਿਆ। ਆਕਾਸ਼ ਦੀ ਮਾਂ ਨੇ ਉਹਨੂੰ ਵੇਖਿਆ ਤੇ ਕਿਹਾ, "ਪੁੱਤ, ਬਹੂ ਨੂੰ ਲੈ ਕੇ ਘਰ ਚੱਲ। ਹੁਣ ਮੈਂ ਉਹਨੂੰ ਕਦੀ ਕੋਈ ਤਕਲੀਫ ਨਹੀਂ ਦਊਂਗੀ। ਮੈਂ ਵਾਅਦਾ ਕਰਦੀ ਹਾਂ, ਹੁਣ ਕੋਮਲ ਨੂੰ ਮੈਂ ਆਪਣੀ ਧੀ ਵਾਂਗ ਹੀ ਮੰਨੂੰਗੀ।" ਕੋਮਲ ਦੀਆਂ ਅੱਖਾਂ 'ਚ ਵੀ ਅੱਥਰੂ ਆ ਗਏ ਤੇ ਉਹ ਅੱਗੇ ਵਧੀ ਤੇ ਆਪਣੀ ਸੱਸ ਦੇ ਗਲੇ ਲੱਗਦੇ ਹੋਏ ਬੋਲੀ, "ਮਾਂ ਜੀ, ਤੁਸੀਂ ਮਾਫ਼ੀ ਨਾ ਮੰਗੋ। ਮੈਂ ਸਿਰਫ ਚਾਹੁੰਦੀ ਸੀ ਕਿ ਆਪਾਂ ਸਾਰੇ ਮਿਲ ਜੁਲ ਕੇ ਰਹੀਏ, ਪਿਆਰ ਨਾਲ ਰਹੀਏ।" ਇਸ ਤੋਂ ਬਾਅਦ ਆਕਾਸ਼ ਤੇ ਕੋਮਲ ਆਪਣਾ ਸਮਾਨ ਪੈਕ ਕਰਕੇ ਘਰ ਵਾਪਸ ਆ ਗਏ। ਹੁਣ ਘਰ ਵਿੱਚ ਫਿਰ ਤੋਂ ਖੁਸ਼ੀਆਂ ਵਾਪਸ ਆ ਗਈਆਂ। ਜਿੱਥੇ ਕਦੀ ਤਕਰਾਰ ਹੁੰਦੀ ਸੀ, ਹੁਣ ਉੱਥੇ ਪਿਆਰ ਤੇ ਆਪਣਾਪਣ ਸੀ। ਹੁਣ ਸਾਰੇ ਮਿਲ ਜੁਲ ਕੇ ਇੱਕ ਵਾਰ ਫਿਰ ਤੋਂ ਇੱਕ ਚੰਗੇ ਪਰਿਵਾਰ ਦੀ ਤਰ੍ਹਾਂ ਰਹਿਣ ਲੱਗੇ ਸੀ। ਤਾਂ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।